Waheguru ji ਕਾ ਖਾਲਸਾ, Waheguru Ji ki Fateh। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਆਪ ਜੀ ਸਾਰੇ ਜਾਣਦੇ ਹੋ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਜੋ ਆ ਰਹੀ ਹੈ, ਜੋ ਕਿ ਬਹੁਤ ਵੱਡੇ ਸਥਾਨ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਪਾਤਸ਼ਾਹੀ ਨੌਵੀਂ ਤਰਾਵੜੀ, ਜਿੱਥੇ ਅੱਜ ਤੋਂ 350 ਸਾਲ ਪਹਿਲਾਂ ਧੰਨ ਧੰਨ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਸੀਸ ਲੈ ਕਰਕੇ ਪਹੁੰਚੇ ਸਨ। ਸੋ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਆਉਣ ਵਾਲੀ 14 ਨਵੰਬਰ 2025 ਦਿਨ ਸ਼ੁੱਕਰਵਾਰ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਨਾਲ ਅਤੇ ਸਾਰੇ ਸੇਵਾ ਜਥੇਬੰਦੀਆਂ ਦੇ ਨਾਲ, ਤਰਾਵੜੀ ਦੀ ਸੰਗਤ ਦੇ ਸਹਿਯੋਗ ਨਾਲ, ਸਾਰਿਆਂ ਦੇ ਉੱਦਮ ਉਪਰਾਲਿਆਂ ਸਦਕਾ 14 ਨਵੰਬਰ ਨੂੰ ਬਹੁਤ ਵੱਡੇ ਪੱਧਰ ਤੇ ਇਸ ਸਥਾਨ ਦੇ ਉੱਪਰ ਸਮਾਗਮ ਹੋ ਰਹੇ ਨੇ, ਸਹਿਜ ਪਾਠ ਸੰਪੂਰਨਤਾ ਸਮਾਗਮ। ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਵੱਧ ਚੜ੍ਹ ਕਰਕੇ ਆਪ ਜੀ 14 ਨਵੰਬਰ ਨੂੰ ਆਪੋ ਆਪਣੇ ਬੱਚਿਆਂ ਪਰਿਵਾਰਾਂ ਸਹਿਤ ਕੇਸਰੀ ਰੰਗ ਜਾਂ ਬਸੰਤੀ ਰੰਗ ਦੀਆਂ ਚੁੰਨੀਆਂ, ਦੁਪੱਟੇ ਤੇ ਵੀਰ ਕੇਸਰੀ ਰੰਗ ਦੀਆਂ ਦਸਤਾਰਾਂ ਸਜਾ ਕਰਕੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ ਦੀ ਖੇਚਲ ਕਿਰਪਾਲਤਾ ਕਰੋ। ਭਾਵੇਂ ਅਸੀਂ ਸਹਿਜ ਪਾਠ ਕਰਦੇ ਹਾਂ, ਭਾਵੇਂ ਨਹੀਂ ਕਰਦੇ, ਭਾਵੇਂ ਉਦੋਂ ਤੱਕ ਸਹਿਜ ਪਾਠ ਦਾ ਭੋਗ ਪਿਆ, ਭਾਵੇਂ ਨਹੀਂ ਪਿਆ, ਪਰ ਆਪ ਜੀ ਨੇ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕਰਕੇ ਮਤਲਬ ਸ਼ਮੂਲੀਅਤ ਕਰਨੀ ਹੈ। ਔਰ ਹਜ਼ੂਰੀ ਰਾਗੀ ਢਾਡੀ ਜਥੇ ਪਹੁੰਚ ਰਹੇ ਹਨ, ਸੋ ਸਿੰਘ ਸਾਹਿਬ ਪਹੁੰਚ ਰਹੇ ਨੇ। ਵੱਧ ਤੋਂ ਵੱਧ ਸੰਗਤਾਂ 14 ਨਵੰਬਰ ਨੂੰ ਜੋ ਆਪ ਜੀ 9, 9:30 ਵਜੇ ਤੱਕ ਪਹੁੰਚਣ ਦੀ ਖੇਚਲ ਕਿਰਪਾਲਤਾ ਕਰੋ। ਔਰ ਜਿੰਨੀਆਂ ਸੰਗਤਾਂ ਸਹਿਜ ਪਾਠ ਕਰ ਰਹੀਆਂ ਨੇ, ਕੋਈ ਵੀ ਸੰਗਤ ਇਸ ਸਮਾਗਮ ਦੇ ਵਿੱਚ ਪੋਥੀਆਂ ਸੈਂਚੀਆਂ ਸਾਹਿਬ ਨਹੀਂ ਲੈ ਕੇ ਆਏਗੀ। ਇੱਥੇ ਹੀ ਸਾਰੀ ਸੰਗਤ ਨੂੰ ਸ਼ਲੋਕ ਮਹੱਲਾ ਨੌਵਾਂ, ਭੋਗ ਦੇ ਸ਼ਲੋਕ, ਗੁਟਕਾ ਸਾਹਿਬ ਵੰਡੇ ਜਾਣਗੇ ਤੇ ਸਾਰੀ ਸੰਗਤ ਭੋਗ ਦੇ ਸ਼ਲੋਕ ਪੜ੍ਹ ਕਰਕੇ ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਦਾ ਵੀ, ਜੋ ਇਹਨਾਂ ਦੇ ਚੈਨਲ ਦੇ ਰਾਹੀਂ ਆਪ ਤੱਕ ਮੈਸੇਜ ਪਹੁੰਚ ਰਿਹਾ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬਾਨ, ਹਜੂਰੀ ਰਾਗੀ, ਹੈੱਡ ਗ੍ਰੰਥੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸੇਵਕ ਜਥਾ, ਸੁਖਮਣੀ ਸੇਵਾ ਸੁਸਾਇਟੀ, ਸਾਰੇ ਜਥੇਬੰਦੀਆਂ, ਤਰਾਵੜੀ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜੋ ਬੜੇ ਉੱਦਮ ਉਪਰਾਲਿਆਂ ਦੇ ਸਦਕਾ ਇਹ ਸਮਾਗਮ ਹੋਣ ਜਾ ਰਿਹਾ ਜੀ 14 ਨਵੰਬਰ ਨੂੰ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। Waheguru
Ji ka Khalsa, Waheguru Ji ki Fateh।